ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। guru Gobind Singh ji ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਚਮਕੌਰ ਦੀ ਜੰਗ ਦੇ ਮੈਦਾਨ ਵਿੱਚ ਉਤਰਿਆ। ਬਾਬਾ ਅਜੀਤ ਸਿੰਘ ਚਮਕੌਰ ਦੀ ਜੰਗ ਵਿੱਚ ਲੜਦਾ ਹੋਇਆ ਸ਼ਹੀਦ ਹੋ ਜਾਂਦਾ ਹੈ। ਇੱਕ world Record ਹੈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਂ ਦੇ ਉੱਤੇ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। world Record ਉਹ ਹੈ ਜੋ ਦੁਨੀਆ ਉੱਤੇ ਸ਼ਾਇਦ ਹੀ ਕੋਈ ਤੋੜ ਸਕੇ ਅਤੇ ਨਾ ਹੀ ਕੋਈ ਤੋੜਨ ਵਾਲਾ ਨਜ਼ਰ ਆਉਂਦਾ ਹੈ। ਚਮਕੌਰ ਦੀ ਗੜ੍ਹੀ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਲੜਦਾ ਏ ਤੇ ਸ਼ਹੀਦ ਹੋ ਜਾਂਦਾ ਹੈ। ਜਿਹੜੀ ਉਸ ਦਿਨ ਅਖਬਾਰ ਨਿਕਲੀ, ਤੁਸੀਂ ਆਖੋਗੇ ਕਿ ਅਖਬਾਰਾਂ ਤਾਂ ਪ੍ਰਿੰਟਿੰਗ ਪ੍ਰੈਸ 'ਚੋਂ ਨਿਕਲਦੀਆਂ ਨੇ। ਠੀਕ ਹੈ ਕਿ ਅਖਬਾਰਾਂ ਪ੍ਰਿੰਟਿੰਗ ਪ੍ਰੈਸ 'ਚੋਂ ਨਿਕਲਦੀਆਂ ਨੇ, ਪਰ ਰਾਜੇ ਮਹਾਰਾਜਿਆਂ ਦੇ ਵੇਲੇ ਜਿੱਥੇ ਕੋਈ ਘਟਨਾ ਕ੍ਰਮ ਵਾਪਰਦਾ ਸੀ, ਉੱਥੇ ਉਹਨਾਂ ਨੇ ਆਪਣੇ ਬੰਦੇ ਪਹਿਲਾਂ ਹੀ ਬਿਠਾਏ ਹੁੰਦੇ ਸੀ। ਉਹਨਾਂ ਦਾ ਕੰਮ ਹੁੰਦਾ ਸੀ ਰੋਜ਼ ਦੀ ਗੱਲ ਲਿਖਣੀ, ਰੋਜ਼ ਦੀ ਗੱਲ ਲਿਖ ਕੇ ਬਾਦਸ਼ਾਹ ਤੱਕ ਪਹੁੰਚਾਉਣੀ। ਚਮਕੌਰ ਦੀ ਗੜ੍ਹੀ ਵਿੱਚੋਂ ਜਿਹੜੀ ਅਖਬਾਰ ਨਿਕਲੀ, ਅਖਬਾਰ ਆਦਿ ਦਰਬਾਰ ਏ ਮੌਲਾ, ਉਸ ਦੇ ਮੁਤਾਬਕ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਲੜ ਕੇ ਮੈਦਾਨੇ ਜੰਗ ਵਿੱਚ ਸ਼ਹੀਦ ਹੋਇਆ। ਬਾਬਾ ਅਜੀਤ ਸਿੰਘ ਦੇ ਸਰੀਰ ਉੱਤੇ ਤਿੰਨ ਸੌ ਤੇ ਬਾਨਵੇਂ ਫੱਟ ਲੱਗੇ ਉਸ ਦਿਨ, ਜਿਸ ਦਿਨ ਬਾਬਾ ਅਜੀਤ ਸਿੰਘ ਲੜ ਕੇ ਸ਼ਹੀਦ ਹੋਇਆ। ਇਹ ਚਸ਼ਮਦੀਦ ਬੰਦੇ ਦੀ ਗਵਾਹੀ ਹੈ, ਅਖਬਾਰ ਦੀ ਗਵਾਹੀ ਏ। ਬਾਦਸ਼ਾਹ ਦੀ ਜਿਹੜੀ ਅਖਬਾਰ ਆਉਂਦੀ ਏ, ਦੁਨੀਆ ਉੱਤੇ ਰਿਕਾਰਡ ਹੈ ਕਿ ਅੱਜ ਤੱਕ ਇੰਨੇ ਫੱਟ ਖਾ ਕੇ ਸ਼ਾਇਦ ਹੀ ਕੋਈ ਬੰਦਾ ਇਸ ਸੰਸਾਰ ਤੋਂ ਗਿਆ ਹੋਵੇ। ਤਿੰਨ ਸੌ ਬਾਨਵੇਂ ਫੱਟ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਲੱਗੇ। ਇਹ world Record Baba Ajit Singh ਦੇ ਨਾਮ ਹੈ। ਇਸ ਰਿਕਾਰਡ ਨੂੰ ਨਾ ਹੀ ਕੋਈ ਤੋੜ ਸਕਿਆ ਹੈ ਅਤੇ ਨਾ ਹੀ ਕੋਈ ਤੋੜਨ ਵਾਲਾ ਨਜ਼ਰ ਆਉਂਦਾ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।